ਦੇਸ਼ ਵਿਦੇਸ਼ ਵਿੱਚ ਵਤਨ ਤੇ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਆਲ ਇੰਡੀਆ ਯੋਧਾ ਸੰਘਰਸ਼ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ, ਕੁਝ ਖਾਸ ਮੁੱਦਿਆਂ ਤੇ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਭੋਮਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰਾ ਮੇਰਾ ਮੁਝ ਮੈਂ ਕਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਤੇ ਮੈਂ ਐਮ ਡੀ ਸਾਹਿਬ ਸਰਦਾਰ ਜਸਵਿੰਦਰ ਸਿੰਘ ਸੰਧੂ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੌਕਾ ਟਾਈਮ ਕੱਢ ਕੇ ਮੇਰੇ ਵਰਗੇ ਨਿਮਾਣੇ ਨੂੰ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭੋਮਾ ਸਾਹਿਬ, ਅੱਜ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਪੰਜਾਬ ਦੇ ਕੁਝ ਖਾਸ ਮੁੱਦਿਆਂ ਦੇ ਸੰਬੰਧ ਵਿੱਚ।
ਹਾਂਜੀ।
ਸਭ ਤੋਂ ਵੱਧ ਮੁੱਦਾ ਉੱਭਰ ਕੇ ਸਾਹਮਣੇ ਆ ਰਿਹਾ ਚਾਈਨਾ ਡੋਰ ਦਾ।
ਹਾਂਜੀ।
ਭੋਮਾ ਸਾਹਿਬ, ਇਹਦਾ ਆਫਟਰ ਆਲ ਜ਼ਿੰਮੇਵਾਰ ਕੌਣ ਆ? ਸਰਕਾਰ ਆ, ਪ੍ਰਸ਼ਾਸਨ ਆ, ਲੋਕ ਖਰੀਦਣ ਵਾਲੇ ਆ ਜਾਂ ਵੇਚਣ ਵਾਲੇ ਆ, ਇਹ ਕੌਣ ਜ਼ਿੰਮੇਵਾਰ ਹੈ?
ਸੰਧੂ ਸਾਹਿਬ, ਸਰਕਾਰ ਜਿੰਨਾ ਚਿਰ ਕਿਸੇ ਚੀਜ਼ ਦੀ ਆਗਿਆ ਨਹੀਂ ਦਿੰਦੀ, ਓਨਾ ਚਿਰ ਚੀਜ਼ ਕੋਈ ਤਿਆਰ ਨਹੀਂ ਹੋ ਸਕਦੀ।
ਬਿਲਕੁਲ।
ਪਹਿਲੇ ਨੰਬਰ ਤੇ ਤੇ ਦੂਸਰੇ ਨੰਬਰ ਤੇ ਜਿਹੜੀ ਫੈਕਟਰੀਆਂ ਬ- ਤਿਆਰ ਕਰਦੀਆਂ ਨੇ, ਉਹ ਸਰਕਾਰਾਂ ਨਾਲੋਂ ਵੀ, ਜਨਤਾ ਨਾਲੋਂ ਵੀ, ਸਾਰਿਆਂ ਨਾਲੋਂ ਜ਼ਿਆਦਾ ਕਸੂਰਵਾਰ ਉਹ ਨੇ, ਜਿਹੜੀਆਂ ਕਿ ਕੰਪਨੀਆਂ ਨੇ ਆਗਿਆ ਲੈ ਕੇ ਤੇ ਇਹੋ ਜਿਹੀ ਘਾਤਕ ਡੋਰੀ ਜਿਹੜੀਆਂ ਡੋਰਾਂ ਨੇ ਤਿਆਰ ਕਰਨੀ।
ਸਹੀ ਗੱਲ।
ਇਹ ਅਤੀ ਨੰਦਨ ਨਿੰਦਣਯੋਗ ਹੈ, ਕਿਉਂਕਿ ਸੰਧੂ ਸਾਹਿਬ ਜੀ, ਪੁਰਾਣੇ ਜ਼ਮਾਨੇ ਦੇ ਵਿੱਚ ਇਹ ਇਹਨਾਂ ਦਾ ਕਦੀ ਨਾਂ ਨਹੀਂ ਹੁੰਦਾ ਚਾਈਨਾ ਡੋਰ ਦਾ।
ਸੁਣਿਆ ਨਹੀਂ।
ਕਦੀ ਸੁਣਿਆ ਜ਼ਿੰਦਗੀ ਤੇ ਨਹੀਂ ਸੁਣਿਆ, ਜਿਹੜਾ ਕਿ ਹੁਣ ਆ ਪੰਜ ਦਸ ਸਾਲ ਤੋਂ ਇਹ ਇਹਦਾ ਅੱਤ ਹੋਇਆ ਪਿਆ ਹੈ, ਕਿਉਂਕਿ ਇਹਦੇ ਨਾਲ ਕਤਲ ਵੀ ਹੋ ਰਹੇ। ਇਹ ਕਤਲ ਹੀ ਕਹਿ ਸਕਦਾ ਆ, ਜਿਹੜਾ ਕਿ ਚਾਈਨਾ ਡੋਰ ਨਾਲ ਇਹ ਵਾਰਦਾਤਾਂ ਹੁੰਦੀਆਂ ਨੇ, ਕਿਸੇ ਦਾ ਗਲਾ ਵੱਢਿਆ ਜਾਂਦਾ, ਕਿਸੇ ਦਾ ਨੱਕ ਵੱਢਿਆ ਜਾਂਦਾ, ਕਿਸੇ ਦਾ ਕੁਛ ਨੁਕਸਾਨ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਸਾਰੇ ਜਿਹੜੇ ਆ ਨਾ, ਇਹ ਕ- ਜਿਹੜੀ ਫੈਕਟਰੀਆਂ ਬਣਾਉਂਦੀਆਂ ਨੇ, ਸਭ ਤੋਂ ਜ਼ਿਆਦਾ ਕਸੂਰਵਾਰ ਉਹ ਨੇ।
ਬਿਲਕੁਲ।
ਉਸ ਤੋਂ ਬਾਅਦ ਸਰਕਾਰ ਜ਼ਿੰਮੇਵਾਰ ਆ, ਜਿਹੜੀ ਸਰਕਾਰ ਨੇ ਇਹਨਾਂ ਨੂੰ ਬਣਾਉਣ ਦੀ ਆਗਿਆ ਦਿੱਤੀ ਆ। ਤੇ ਤੀਸਰੀ ਗੱਲ ਹੈਗੀ ਆ ਵੀ ਜਿਹੜੇ ਖਰੀਦ ਕੇ ਲਿਆ ਕੇ ਦੁਕਾਨਾਂ ਦੇ ਉੱਤੇ ਰੱਖਦੇ ਆ, ਤੇ ਦੁਕਾਨਦਾਰ ਜਿਹੜਾ ਹੈ ਉਹ ਵੀ ਓਨਾ ਹੀ ਕਸੂਰਵਾਰ ਆ।
ਹਾਂਜੀ।
ਤੇ ਜਿਹੜੀ ਸਾਡੀ ਜਨਤਾ ਹੈ, ਉਹ ਇਹ ਨਹੀਂ ਵੇਖਦੀ ਵੀ ਇਸ ਇਹਦੇ ਨਾਲ ਸਾਡਾ ਵੀ ਮੇਰਾ ਸਾਡਾ ਇਹ ਪੰਜਾਬ ਦਾ, ਸਾਡੇ ਦੇਸ਼ ਦਾ ਭਵਿੱਖ ਜਿਹੜਾ ਹੈ ਧੁੰਦਲਾ ਹੋਣ ਡਿਆ ਹੈ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਇਹਦੇ ਨਾਲ ਖਤਮ ਹੋਣ ਡਈ ਆ। ਇਹ ਇੱਕ ਚਾਲ ਆ, ਇਹਨੂੰ ਚਾਲ ਕਿਹਾ ਜਾ ਸਕਦਾ, ਜਿਹੜੀ ਚਾਈਨਾ ਦੀ ਡੋਰ ਆ ਨਾ, ਇਹ ਇੱਕ ਚਾਲ ਆ ਸਰਕਾਰ ਦੀ, ਜਿਹਦੇ ਨਾਲ ਉਹ ਤਿਆਰ ਕਰਕੇ ਤੇ ਜਨਤਾ ਦੇ, ਖਾਸ ਕਰਕੇ ਪੰਜਾਬ ਦੇ, ਪੰਜਾਬ ਨਾਲ ਹਰ ਪਾਸਿਓਂ ਵਿਤਕਰੇ ਹੋ ਰਹੇ ਨੇ।
ਚੱਲ ਬਿਲਕੁਲ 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 ਬਿਲਕੁਲ
ਇਸ ਵਾਸਤੇ ਪੰਜਾਬ ਦੀ ਜਨਤਾ ਨੂੰ ਇਹ ਸੋਚਣਾ ਚਾਹੀਦਾ ਹੈ, ਇਹ ਤਹੱਈਆ ਕਰ ਲੈਣ ਕਿ ਜਿਹੜੀ ਚਾਈਨਾ ਦੀ ਡੋਰ ਆਉਂਦੀ ਆ, ਅਸੀਂ ਉਹਨੂੰ ਬਿਲਕੁਲ ਨਹੀਂ ਗਾ ਖਰੀਦਣਾ, ਇਹਦਾ ਬਾਈਕਾਟ ਕਰ ਦੇਣ। ਤੇ ਜੋ ਮੈਂ ਇੰਨਾ ਵਾਅਦਾ ਕਰਨਾ ਵੀ ਸਾਡੇ ਪੰਜਾਬ ਦੇ ਵਿੱਚ ਇਹ ਕਦੀ ਵੀ ਇਹੋ ਜਿਹੀ ਹਰਕਤਾਂ ਜਿਹੜੀਆਂ ਇਹੋ ਜਿਹੀਆਂ ਕਦੀ ਵੀ ਵਾਰਦਾਤਾਂ ਨਹੀਂ ਹੋਣਗੀਆਂ।
ਬਿਲਕੁਲ ਜੀ ਭੋਮਾ ਸਾਹਿਬ, ਵੇਖੋ ਜੀ, ਇਹ ਜਿਹੜੀਆਂ ਪਤੰਗਾਂ ਨੇ ਸਿਰਫ ਪੰਜਾਬ ਵਿੱਚ ਨਹੀਂ ਉੱਡਦੀਆਂ, ਦਿੱਲੀ ਵੀ ਉੱਡਦੀਆਂ, ਹਰਿਆਣੇ ਵੀ ਉੱਡਦੀਆਂ, ਸਭ ਯੂਪੀ, ਬਿਹਾਰ ਸਭ ਉੱਡਦੀਆਂ ਨੇ। ਉੱਥੇ ਕੋਈ ਵਾਰਦਾਤ ਇੱਦਾਂ ਦੀ ਸੁਣੀ ਦੀ ਨਹੀਂ।
ਪਤਾ ਕੀ ਆ, ਉਹਨਾਂ ਨੇ ਪੰਜਾਬ ਦੇ ਵਿੱਚ ਹੀ ਸਾਰਾ ਕੁਛ ਇਹ ਸੁੱਟਿਆ। ਹੁਣ ਇੱਕ ਗੱਲ ਹੈਗੀ ਆ, ਉਦੋਂ ਪਤੰਗਾਂ ਜਿਹੜੀਆਂ ਨਹੀਂ ਰੀਲਾਂ ਹੁੰਦੀਆਂ ਸੀ, ਉਹਨਾਂ ਦੇ ਨਾਲ ਪਾਨ ਤੇ ਉਹ ਡੋਰਾਂ ਤਿਆਰ ਕਰਦੇ ਸੀਗੇ ਪੁਰਾਣੇ ਜ਼ਮਾਨੇ ਦੇ ਵਿੱਚ, ਤੇ ਉਹਦੇ ਨਾਲ ਇਹ ਹੁੰਦਾ ਸੀ ਵੀ ਇਹ ਕੋਈ ਖਤਰਾ ਨਹੀਂ ਹੁੰਦਾ। ਹਾਂਜੀ, ਤੇ ਹੁਣ ਤੇ ਜਿਹੜਾ ਪੈਰ ਪੈਰ ਤੇ ਖਤਰਾ ਹੈ, ਕੋਈ ਬੰਦਾ ਜਾਣ ਡਿਆ ਸੜਕ ਦੇ ਉੱਤੇ ਤੁਰਿਆ ਜਾਣ ਡਿਆ ਤੇ ਉਹਨੂੰ ਕੋਈ ਪਤਾ ਨਹੀਂ ਕਿ ਉਹ ਮੋਟਰਸਾਈਕਲ ਤੇ ਜਾਣ ਡਿਆ ਹੈ, ਮੋਪੜ ਤੇ ਜਾਣ ਡਿਆ ਕਿ ਸਾਈਕਲ ਤੇ ਜਾਣ ਡਿਆ, ਉਹਨੂੰ ਨਹੀਂ ਪਤਾ ਵੀ ਗਾਲਲੇ ਪਾਸੇ ਜਿਹੜੀ ਡੋਰ ਆ ਉਹਨੇ ਮੇਰੇ ਵਾਸਤੇ ਕੋਈ ਘਾਤਕ ਕੰਮ ਮੇਰੇ ਲਈ ਕਰ ਲੈਣਾ ਹੈ ਕਿ ਨਹੀਂ।
ਉਹਨੂੰ ਕੀ ਪਤਾ ਜੀ।
ਹੁਣ ਅਣਜਾਣੇ ਚਲਾਉਣ ਡਿਆ ਹੁੰਦਾ ਉਹਨੂੰ ਕੀ ਪਤਾ, ਜਿਹੜਾ ਮੋਪੜ ਚਲਾਉਂਦਾ ਜਾਂ ਸਾਈਕਲ ਚਲਾਉਂਦਾ ਉਹਨਾਂ ਨੂੰ ਕੀ ਪਤਾ ਗਾਲਲੇ ਪਾਸੇ ਡੋਰ ਆ।
ਮੋਟਰਸਾਈਕਲ ਜਿਹੜਾ ਹੁੰਦੇ ਆ। ਹਾਂਜੀ ਬਿਲਕੁਲ
ਇਹ ਜਿਹੜੀ ਚਾਈਨਾ ਡੋਰ ਆ, ਇਹਦੇ ਨਾਲ ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਇਹਦੇ ਵਿੱਚ ਜਿੰਨਾ ਵੀ ਪ੍ਰਸ਼ਾਸਨ ਤੋਂ ਲੈ ਕੇ ਬਣਾਉਣ ਵਾਲੇ, ਖਰੀਦਣ ਵਾਲੇ, ਦੁਕਾਨਦਾਰ ਜਿਹੜੇ ਸਾਰੇ ਕਸੂਰਵਾਰ ਆ।
ਬਿਲਕੁਲ ਜੀ, ਬਿਲਕੁਲ ਭੋਮਾ ਸਾਹਿਬ, ਵੇਖੋ ਜਿਸ ਤਰ੍ਹਾਂ ਕਿ ਪੰਜਾਬ ਨੂੰ ਹਰ ਕੋਈ ਜਿਹੜਾ ਨਾ ਉਹ ਇਸੇ ਕਰਕੇ ਵੀ ਦਬਾਉਣਾ ਚਾਹੁੰਦਾ ਹੈ, ਹਨਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨੂੰ ਕਿਸੇ ਖੂੰਜੇ ਲਾਉਣਾ ਚਾਹੁੰਦਾ ਜਾਂ ਕੁਛ ਵੀ ਕਹਿ ਲਈਏ ਆਪਾਂ, ਜਿਸ ਤਰ੍ਹਾਂ ਵੀ ਨਸ਼ਾ ਇੱਕ ਭੇਜਿਆ, ਇੱਕ ਚਾਈਨਾ ਡੋਰ ਭੇਜਤੀ, ਇੱਕ ਤਬਾਹੀ ਦੇ ਖੇਤਰ 'ਚ ਲਿਆਉਣਾ ਚਾਹੁੰਦੇ ਆ।
ਇਹ ਵੇਖੋ ਜੀ, ਸਾਡਾ ਜਿਹੜਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਪਹਿਲਾਂ ਇਹ ਸੱਤ ਹੁੰਦਾ ਸੀ ਸੰਧੂ ਸਬਤ ਸੰਬਤ, ਜਿਹੜਾ ਸੱਤਾਂ ਦਰਿਆਵਾਂ ਦਾ ਹੁੰਦਾ ਸੀ, ਸਾਡਾ ਪੰਜਾਬ ਜਿਹੜਾ ਸੱਤਾਂ ਦਰਿਆਵਾਂ ਦਾ ਹੁੰਦਾ ਸੀ।
ਹਾਂਜੀ, ਅੱਛਾ,
ਮੁੜ ਕੇ ਉਸ ਤੋਂ ਬਾਅਦ ਦੋ ਘਟ ਗਏ ਕਿਉਂਕਿ ਪਾਕਿਸਤਾਨ ਬਣ ਗਿਆ, ਦੋ ਬਣ ਗਏ, ਦੋ ਬਣ ਗਏ ਤੇ ਦੋਵਾਂ ਦੇ ਵਿੱਚੋਂ ਮੁੜ ਕੇ ਸਾਡਾ ਜਿਹੜਾ ਵੰਡ ਹੋ ਗਈ, ਪੰਜ ਰਹਿ ਗਏ। ਪੰਜਾਂ ਚੋਂ ਵੀ ਸਾਡੇ ਜਿਹੜੇ ਤਿੰਨ ਚਲੇ ਗਏ, ਠੀਕ ਹੈ ਨਾ, ਬਾਕੀ ਕਿੰਨੇ ਰਹਿ ਗਏ? ਸਾਢੇ ਤਿੰਨ ਸਾਡੇ ਰਹਿ ਗਏ, ਠੀਕ ਹੈ ਨਾ। ਇਹ ਜਿਹੜੇ ਸਾਡੇ ਰਹਿ ਗਏ ਥੋੜ੍ਹੇ ਜਿਹੇ, ਦੋ ਢਾਈ ਰਹਿ ਗਏ ਹੁਣ, ਬਹੁਤੇ ਤੇ ਤਿੰਨ ਦਰਿਆ ਨੇ ਹੁਣ ਸਾਰੇ ਇਸ ਟਾਈਮ ਤੇ।
ਹਾਂਜੀ, ਉਹ ਨਹਿਰ ਵਗੈਰਾ ਵਾ।
ਹਾਂਜੀ, ਇਹ ਇਹ ਸਤਲੁਜ, ਬਿਆਸ ਤੇ ਰਾਵੀ, ਇਹ ਤਿੰਨੇ ਦਰਿਆ ਨੇ ਹੁਣ। ਹੋਰ ਸਾਡੇ ਜਿਹੜੇ ਦਰਿਆ ਸੀਗੇ ਉਹ ਸਾਰੇ ਜਿਹੜੇ ਆ ਉਹ ਉੱਧਰ ਚਲੇ ਗਏ ਆ, ਠੀਕ ਹੈ ਨਾ। ਤੇ ਸਾਡੇ ਪੰਜ ਦਰਿਆ ਸੀਗੇ, ਤੇ ਪੰਜ ਦਰਿਆ ਨੂੰ ਉਲਟਾ ਕਰ ਲਓ ਵੀ ਸਾਡੇ ਪੰਜਾਬ ਦੇ ਵਿੱਚ ਪੰਜ ਪੰਜ ਪੰਜਾਬ ਦਾ ਨਾਂ ਜਿਹੜਾ ਆ ਉਹ ਦੋ ਹੋਰ ਪਾ ਲਓ, ਹਾਂਜੀ, ਇੱਕ ਨਸ਼ਾ, ਚਿੱਟਾ ਨਸ਼ਾ ਤੇ ਇੱਕ ਡੋਰ, ਇਹ ਪੰਜ ਹੋ ਗਏ ਨਾ, ਪੰਜਾਬ ਦਾ ਬੇੜਾ ਗਰਕ ਕਰਨ ਡਏ ਨੇ।
ਬਿਲਕੁਲ। ਹੂੰ
ਹਾਂਜੀ, ਹੁਣ ਤੁਸੀਂ ਇਹ ਬਹੁਤੀ ਦੂਰ ਕੀ ਜਾਣਾ ਵੀ ਦਰਿਆ ਜਿਹੜੇ ਆ ਉਹ ਵੀ ਸਾਡੇ ਪੰਜਾਬ ਨੂੰ ਖਤਮ ਕਰਨ ਵਾਸਤੇ ਕਿੱਡੀ ਮਾਰ ਮਾਰੀ ਆ। ਹੁਣ ਥੋੜ੍ਹੇ ਦਿਨ ਹੋਏ ਤੋਂ ਚਿਰ ਹੋਇਆ ਹੈ, ਕਿੰਨਾ ਪਾਣੀ ਛੱਡਿਆ ਪੰਜਾਬ ਦਾ, ਅੱਧਾ ਪੰਜਾਬ ਤੇ ਸਾਡਾ ਜਿਹੜਾ ਇੱਕ ਕਿਸਮ ਦਾ ਉਹਨਾਂ ਨੇ ਖਤਮ ਕਰ ਦਿੱਤਾ ਸੀ, ਠੀਕ ਹੈ ਨਾ।
ਖਤਮ ਕਰ।
ਤੇ ਇਹ ਵੀ ਇੱਕ ਤੇ ਇਹ ਤਰਾਸਦੀ ਆ, ਬੜੇ ਵੱਡੀ, ਬਹੁਤ ਵੱਡੀ ਤਰਾਸਦੀ ਆ।
ਬਿਲਕੁਲ ਜੀ, ਬਹੁਤ ਬਿਲਕੁਲ ਭੋਮਾ ਸਾਹਿਬ, ਜਿਤਨਾ ਕਿ ਪੰਜ ਦਰਿਆਵਾਂ ਦੀ ਧਰਤੀ ਤੇ ਮੁੱਲ ਵਿਕਦਾ ਪਾਣੀ ਹੈ।
ਆਹ
ਵੇਖੋ, ਪੰਜਾਬ 'ਚ ਮੁੱਲ ਪਾਣੀ ਵਿਕਣ ਡਿਆ ਪਿਆ ਤੇ ਰਹਿ ਪਿੱਛੇ ਕੀ ਗਿਆ ਪਿਆ?
ਬਾਕੀ ਗੱਲ ਹੈਗੀ ਆ ਵੀ ਸਾਡੇ ਦਰਿਆ ਜਿਹੜੇ ਆ ਨਾ ਉਹ ਉਹ ਇਹ ਪਾਣੀ ਤੇ ਆਉਣ ਡਿਆ, ਪਰ ਸਾਡੇ ਜਿਹੜਾ ਧਰਤੀ ਆ ਨਾ ਉਹ ਬਹੁਤ ਆਪਣਾ ਉਹਦੇ ਨਾਲ ਕੈਮੀਕਲ ਦੇ ਨਾਲ ਜਿਹੜੀ ਆ ਨਾ ਦੂਸ਼ਿਤ ਹੋ ਚੁੱਕੀ ਆ।
ਦੂਸ਼ਿਤ ਹੋ ਚੁੱਕੀ।
ਨਾ ਤੇ ਸਾਡਾ ਪਾਣੀ ਸਾਫ਼ ਰਹਿ ਗਿਆ, ਨਾ ਸਾਡੀਆਂ ਫਸਲਾਂ ਰਹਿ ਗਈਆਂ ਨੇ। ਹੁਣ ਕੋਈ ਕੋਈ ਫਸਲ ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਅਸੀਂ ਯੂਰੀਆ ਪਾ ਪਾ ਕੇ ਯੂਰੀਆ ਪਾ ਪਾ ਕੇ ਫਸਲਾਂ ਦਾ ਬੇੜਾ ਕਰਕੇ ਜਾਂਦੇ ਹਾਂ। ਹਾਂਜੀ,
ਬਿਲਕੁਲ ਜੀ ਭੋਮਾ ਸਾਹਿਬ, ਇਹ ਜਿਹੜੀਆਂ ਹੁਣ ਜਿਸ ਤਰ੍ਹਾਂ ਚਾਈਨਾਂ ਡੋਰ ਆ, ਇਹਦੇ ਬਾਰੇ ਪ੍ਰਸ਼ਾਸਨ ਕੁਝ ਕਰ ਰਿਹਾ, ਸਰਕਾਰ ਕੁਝ ਕਰ ਰਹੀ ਇਹਨੂੰ ਠੱਲ ਪਾਉਣ ਵਾਸਤੇ?
ਪ੍ਰਸ਼ਾਸਨ ਨੇ ਕੀ ਕਰਨਾ ਜੀ? ਪ੍ਰਸ਼ਾਸਨ ਦੀ ਅੱਖਾਂ ਦੇ ਪ੍ਰਸ਼ਾਸਨ ਦੀਆਂ ਅੱਖਾਂ ਦੇ ਸਾਹਮਣੇ ਡੋਰ ਵੇਚਦੇ ਆ।
ਕਿ ਦਿਨ ਦਿਹਾੜੇ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਕੋਈ ਕੋਈ ਵੀ। ਹਾਂਜੀ।
ਜਿਹੜੇ ਡੋਰ ਵੇਚਦੇ ਆ, ਇੱਕ ਜਦੋਂ ਉਹ ਡੋਰ ਜਿਹੜਾ ਵੇਚਦਾ ਆ ਉਹਦੇ ਕੋਲ ਇਹ ਮਹੀਨੇ ਲੈਣ ਡਏ ਨੇ, ਜਿੰਨਾ ਜਿੰਨਾ ਚਿਰ ਉਹ ਡੋਰ ਰਹਿਣੀ ਉਹਨਾਂ ਕੋਲ ਉਹਨਾਂ ਚਿਰ ਉਹਨੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਇਹ ਜਿਹੜਾ ਪ੍ਰਸ਼ਾਸਨ ਕੰਟਰੋਲ, ਉਹ ਪ੍ਰਸ਼ਾਸਨ ਦੇ ਕੋਲੋਂ ਉਹ ਕੋਲੋਂ ਕਿੱਦਾਂ ਮਿਲ ਜਾਂਦੀਆਂ ਨੇ?
ਕਰਨ ਵਾਲਾ।
ਉਹਨਾਂ ਦੀ ਜਾ ਕੇ ਵੇਖਣਾ ਚਾਰ ਚੁਫੇਰੇ ਵੀ ਉਹ ਪ੍ਰਸ਼ਾਸਨ ਦੇ ਘਰਾਂ ਦੇ ਵਿੱਚ ਕਿੰਨੇ ਕਿੰਨੇ ਗੱਟੂ ਪਏ ਨੇ, ਠੀਕ ਹੈ ਨਾ।
ਸਹੀ।
ਇਹ ਜਨਤਾ ਦਾ ਕਸੂਰ ਬਹੁਤਾ ਨੀ ਗਾ। ਹੁਣ ਜਿਹੜਾ ਚਿੱਟਾ ਆ ਸਾਡੇ ਜਨਤਾ ਨੇ ਜਨਤਾ ਨੇ ਹੀ ਇਹ ਕਰਨਾ, ਇਹ ਪ੍ਰਸ਼ਾਸਨ ਕਰਾਉਣ ਡਿਆ ਸਭ ਕੁਛ।
ਨਾ ਜੀ।
ਇਸ ਵਾਸਤੇ ਗੱਲ ਹੈਗੀ ਆ ਸੰਧੂ ਸਾਹਿਬ, ਕੋਈ ਵੀ ਕੰਮ ਆ ਨਾ, ਸਰਕਾਰ ਜੇ ਚਾਹਵੇ ਨਾ ਤੇ ਮੈਂ ਨਾ ਵੀ ਇੱਕ ਹਫ਼ਤਾ ਤੇ ਬਹੁਤਾ ਆ,
ਹੂੰ ਬਿਲਕੁਲ ਸਹੀ।
ਸਰਕਾਰ ਚਾਹਵੇ ਤੇ ਨੀਤ ਹੋਵੇ ਸਹੀ ਵੀ ਮੈਂ ਆਹ ਕੰਮ ਕਰਨਾ।
ਬਿਲਕੁਲ।
ਹੁਣ ਸਾਨੂੰ ਇਹ ਸਾਡੇ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਹਨ ਤੇ ਤੇ ਅਫੀਮ ਬੜੀ ਮਸ਼ਹੂਰ ਆ, ਹਾਂਜੀ, ਤੇ ਚਰਸ ਬੜੀ ਮਸ਼ਹੂਰ ਆ, ਬੜੀਆਂ ਇਹੋ ਜਿਹੀਆਂ ਨਸ਼ੇ ਸੀਗੇ ਸਾਡੇ ਨਿੱਕੇ ਨਿੱਕੇ ਹੁੰਦੇ ਹਾਂ।
ਹਾਂਜੀ ਹਾਂਜੀ।
ਤੇ ਜਦੋਂ ਪੁਲਿਸ ਨੇ ਕੰਟਰੋਲ ਕੀਤਾ ਸਰਕਾਰ ਨੇ, ਤੇ ਹੁਣ ਕਿਤੇ ਲੱਭਦੀ ਥੋੜ੍ਹੀ ਕਿਤੇ।
ਹੂੰ ਬਿਲਕੁਲ।
ਹਾਂਜੀ, ਤੇ ਜਿਹੜਾ ਹੁਣ ਚਿੱਟਾ ਹੈ ਇਹ ਕਿਉਂ ਸਰੇਆਮ ਵਿਕਣ ਡਿਆ?
ਬਿਲਕੁਲ।
ਇਹ ਮਿਲੀ ਭੁਗਤ ਨਹੀਂ ਚੱਲਣ ਡਿਆ ਨਾ, ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲਣ ਡਿਆ ਕੰਮ, ਇਹ ਮਿਲੀ ਭੁਗਤ ਨਾਲ ਚੱਲਣ ਡਿਆ ਕੰਮ।
ਨਸ਼ਿਆਂ ਵਿਰੁੱਧ ਜਿਹੜੀ ਉਹ ਠੋਸ ਹੋ ਕੇ ਰਹਿ ਗਿਆ ਜੀ।
ਕੋਈ ਪ੍ਰੋਗਰਾਮ ਨਹੀਂ ਨੇਪਰੇ ਨਹੀਂ ਚੜ੍ਹਨ ਡਿਆ। ਇਹ ਜਨਤਾ ਦੇ ਭਲੇ ਵਾਸਤੇ ਕੋਈ ਸਕੀਮ ਨਹੀਂ ਗੀ ਹੈਗੀ, ਇਹ ਉਹਦੇ ਬੁਰਾਈ ਵਾਸਤੇ ਹੀ ਆ। ਹੁਣ ਤੋਂ ਹੀ ਚਾਈਨਾ ਡੋਰ ਜਿਹੜੀ ਆ ਇਹ ਜਿੰਨੀ ਘਾਤਕ ਇਹ ਆ ਨਾ, ਹੋਰ ਕੁਛ ਨਹੀਂ ਹੋ ਸਕਦਾ।
ਭੋਮਾ ਸਾਹਿਬ, ਕੀ ਸਰਕਾਰ ਨੂੰ ਨਹੀਂ ਪਤਾ ਕਿ ਕਿੱਥੇ ਬਣਦੀ ਹੈ?
ਮੈਂ ਤਾਂ ਤੁਹਾਨੂੰ ਦੱਸਣ, ਮੈਂ ਤਾਂ ਪਹਿਲਾਂ ਹੀ ਦੱਸਤਾ ਵੀ ਸਰਕਾਰਾਂ ਜਿਹੜੀਆਂ ਨੇ ਬੇਈਮਾਨ ਨੇ, ਜੇ ਉਹਨਾਂ ਨਾਲ ਉਹਨਾਂ ਕੋਲ ਆਗਿਆ, ਇਹਨਾਂ ਨੇ ਆਗਿਆ ਦਿੱਤੀ ਆ ਤੇ ਤਾਂ ਹੀ ਉਹ ਬਣਾਉਣ ਡਏ ਆ। ਜੇ ਉਹਦੇ ਤੇ ਕੰਟਰੋਲ ਕਰਨ, ਰੋਕ ਲਾ ਦੇਣ ਤੇ ਵੀ ਇਹ ਤੁਸੀਂ ਬਣਾ ਨਹੀਂ ਸਕਦੇ, ਤੇ ਜਿਹੜੀ ਚਾਈਨਾ ਦੇ ਵਿੱਚੋਂ ਆ, ਚਾਈਨਾ ਨਾਂ ਤੇ ਦਿੱਤਾ, ਚਾਈਨਾ ਦੇ ਵਿੱਚੋਂ ਹੀ ਆਉਂਦੀ ਆ ਫਿਰ, ਤੇ ਕੰਟਰੋਲ ਕਿਹੜੀ ਸਰਕਾਰ ਦਾ ਫਿਰ?
ਬਿਲਕੁਲ
ਠੀਕ ਹੈ ਨਾ? ਜੇ ਸੈਂਟਰ ਸਰਕਾਰ ਦੇ ਕੰਟਰੋਲ ਦੇ ਅੰਡਰ ਆਉਂਦਾ ਤੇ ਫਿਰ ਸਟੇਟਾਂ ਦੇ ਵਿੱਚ ਆਉਂਦਾ, ਤੇ ਸਟੇਟਾਂ ਦੇ ਵਿੱਚ ਕੰਟਰੋਲ ਜਿਹਨਾਂ ਸਰਕਾਰਾਂ ਤੇ ਉਹ ਕਿੰਨਾ ਕੁ ਡੇ ਨੇ ਸੀਰੀਅਸ ਹੋ ਕੇ ਡੇ ਕੰਟਰੋਲ ਕਰਨ ਡਈਆਂ ਨੇ। ਇਹ ਜਿਹੜਾ ਸੀਰੇ ਹੈਗਾ ਸਾਡਾ ਚਾਈਨਾ ਦਾ ਡੋਰ ਹੈ ਨਾ ਜਿਹੜੀ, ਇਹ ਸਾਡੀ ਜਨਤਾ ਦੇ ਵਾਸਤੇ ਇੱਕ ਬਹੁਤ ਹੀ ਘਿਨਾਉਣੀ ਤੇ ਮਾੜੀ ਚੀਜ਼ ਹੈ, ਕਿਉਂਕਿ ਇਹਦੇ ਨਾਲ ਬੱਚਿਆਂ ਦਾ ਵੀ ਬੜਾ ਨੁਕਸਾਨ ਹੋਣ ਡਿਆ। ਹੁਣ ਜਿਹੜੇ ਚਾਈਨਾ ਡੋਰ ਆ, ਜਦੋਂ ਬੱਚੇ ਕਿਤੇ ਗੁੱਡੀ ਚੜਾਉਂਦੇ ਆ ਤੇ ਉਹਨਾਂ ਦੇ ਹੱਥਾਂ ਪੈਰ ਜਿਹੜੇ ਉਂਗਲੀਆਂ ਜਿਹੜੀਆਂ ਨੇ ਉਹ ਵੀ ਕੱਟੀਆਂ ਜਾਂਦੀਆਂ ਨੇ। ਹਾਂਜੀ, ਤੇ ਕਈਆਂ ਦੇ ਪੈਰਾਂ 'ਚ ਅੜ ਜਾਂਦੀਆਂ ਨੇ ਤੇ ਉਹ ਵੀ ਕੱਟੀਆਂ ਜਾਂਦੀਆਂ ਨੇ, ਕਿਸੇ ਦੇ ਲੱਤਾਂ 'ਚ ਅੜ ਜਾਣ ਤੇ ਉਹ ਵੀ ਕੱਟੀ ਜਾਂਦੀਆਂ ਨੇ।
ਸਹੀ ਗੱਲ ਹੈ।
ਇਸ ਵਾਸਤੇ ਕਰ ਜਿਹੜੀ ਚਾਈਨਾ ਡੋਰ ਆ ਇਹ ਸਭ ਤੋਂ ਜ਼ਿਆਦਾ ਘਾਤਕ ਆ, ਤੇ ਮੈਂ ਤੇ ਸਰਕਾਰ ਨੂੰ ਕਹੂੰਗਾ ਵੀ ਇਹਦੇ ਤੇ ਗੰਭੀਰ ਹੋ ਤੇ ਕਿਸੇ ਦੇ ਦੂਜੇ ਸਟੇਟਾਂ ਦੀ ਜ਼ਿੰਮੇਵਾਰੀ ਨਾ ਚੁੱਕੋ, ਆਪਣੀ ਸਟੇਟ ਦੀ ਜ਼ਿੰਮੇਵਾਰੀ ਚੁੱਕ ਕੇ ਤੇ ਆਪਣੇ ਦੇਸ਼ ਦੀ, ਆਪਣੇ ਦੇ ਆਪਣੇ ਪੰਜਾਬ ਦੀ ਭਵਿੱਖ ਵਾਸਤੇ ਇਹ ਜਿਹੜੀ ਚਾਈਨਾ ਡੋਰ ਆ ਜਾਂ ਨਸ਼ਾ ਜਿਹੜਾ ਚਿੱਟਾ, ਇਹਨੂੰ ਖਤਮ ਕਰਨ ਵਾਸਤੇ ਤਤਪਰ ਹੋ ਕੇ, ਹਾਂਜੀ, ਤੇ ਸੀਰੀਅਸ ਹੋ ਕੇ, ਤਨੋਂ ਮਨੋਂ ਹੋ ਕੇ, ਸੱਚੇ ਦਿਲੋਂ ਹੋ ਕੇ ਤੇ ਦੇਸ਼ ਨੂੰ ਜੇ ਪ੍ਰਫੁੱਲਤ ਕਰਨਾ ਹੈ ਤੇ ਇਹਨਾਂ ਬੁਰਾਈਆਂ ਦੇ ਉੱਤੇ ਜਿਹੜਾ ਕੰਟਰੋਲ ਕਰਨਾ ਪਊਗਾ।
ਠੀਕ ਹੈ ਭੋਮਾ ਸਾਹਿਬ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।